ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਅੱਜ। ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਜੀ ਆਪਣਾ?
ਮੈਂ ਜੱਗਾ ਢਿੱਲੋਂ ਜੀ।
ਠੀਕ ਹੋ ਵੀਰ, ਆਪਣੇ ਘਰ ਆਉਣਾ, ਕੀ ਐਡਰੈਸ ਆ ਜੀ ਆਪਣਾ?
ਗਊਸ਼ਾਲਾ ਦੀ ਬੈਕ ਸਾਈਡ ਆ ਜੀ।
ਤੇ ਅੱਜ ਆਪਣੇ ਕੋਲ ਵਪਾਰ ਲੈਣ ਦਾ ਕੰਮ ਕਿ ਆਪਣੇ ਕੋਲ ਘਰ ਦੇ ਪਸ਼ੂ ਹੈ ਜੀ?
ਨਹੀਂ ਨਹੀਂ ਬਾਈ, ਇਹ ਘਰ ਤੋਂ ਹੀ ਹੈ।
ਘਰ ਦੀ ਝੋਟੀ ਹੈ।
ਹਾਂਜੀ।
ਤੇ ਕੀ ਡਿਟੇਲ ਆ ਝੋਟੀ ਦੀ ਜੀ?
ਇਹ ਬਾਈ ਹੈਗੀ ਢਾਈ ਸਾਲਾਂ ਦੀ ਆ।
ਢਾਈ ਸਾਲ ਉਮਰ ਆ, ਠੀਕ ਹੋ ਜੀ।
ਹਾਂਜੀ ਬਾਈ, ਕੱਲ ਤਾਰਾਂ ਕਰਦੀ ਸੀਗੀ ਵੀ ਟੀਕਾ ਲੈ ਲੂਗੀ ਇੱਕ ਅੱਧੇ ਦਿਨ ਤੱਕ।
ਅੱਛਾ ਜੀ, ਠੀਕ ਆ ਬਾਈ ਜੀ।
ਤੇ ਇਹਦੀ ਮਾਂ ਦੁੱਧ ਸੀਗਾ ਤੇਰਾਂ ਚੌਦਾਂ ਲੀਟਰ।
ਤੇਰਾਂ ਆਪਣੇ ਘਰ ਦੀ ਸੀ ਉਹ ਵੀ?
ਹਾਂਜੀ।
ਠੀਕ ਆ। ਉਹ ਹੈਗੀ ਆ ਇਹਦੀ ਮਾਂ ਆਪਣੇ ਘਰੇ ਕਿ?
ਨਹੀਂ ਨਹੀਂ ਜੀ ਬਾਈ।
ਠੀਕ ਆ ਬਾਈ, ਦੇਖ ਸਕਦੇ ਹੋ ਵੀ ਮੂੰਹ ਮੱਥੇ ਦੀ ਚੰਗੀ ਆ, ਸੋਹਣਾ ਸਿੰਗ ਲੱਗਿਆ ਹੋਇਆ, ਮੂੰਹ ਦੀ ਕੁਆਲਿਟੀ ਸ਼ਾਨਦਾਰ ਆ। ਢਾਈ ਸਾਲ ਉਮਰ ਆ ਵੀਰੇ, ਕੱਦ ਕਾਠ ਸੋਹਣੀ ਆ ਵੀਰੇ, ਪਿੱਠ ਪੁੜਾ ਚੰਗਾ। ਮਾੜਾ ਕੱਢ ਲਓ ਬਾਹਰ, ਤੋਰਾ ਵਿਖਾ ਦਈਏ, ਝੋਲੀ ਦਿਖਾ ਦਿੰਦੇ ਆ ਬਾਈ, ਥੋੜਾ ਪਸ਼ੂ ਡਰਦਾ। ਢਾਈ ਸਾਲ ਉਮਰ ਆ ਵੀਰੇ, ਮਾਂ ਦੇ ਦੁੱਧ ਦਾ ਹੈਗਾ ਰਿਕਾਰਡ ਬਾਰਾਂ ਤੇਰਾਂ ਲੀਟਰ ਹੈਗਾ ਸੀਗਾ। ਆ ਜਾਓ ਬਾਈ ਜੀ। ਮੂੰਹ ਮੱਥੇ ਦੀ ਚੰਗੀ ਆ, ਸੋਹਣਾ ਸਿੰਗ ਆ। ਇੱਕ ਬਈ ਇਹਦੇ ਕੀ ਸੀਗੀ ਥਣਾਂ ਤੇ ਫੋਟ ਆ, ਇਹ ਦਿਖਾਉਂਦੀ ਨਹੀਂ।
ਫੋਰ ਜੀ ਹੈ ਬਾਈ। ਹਾਂ,
ਠੀਕ ਹੋ, ਕਿਹੜੇ ਪਾਸੇ ਆ ਜੀ ਇਹ?
ਇੱਧਰ ਆ ਬਹਿਣੀ ਵਾਲੇ ਥਣਾਂ ਦੇ ਵਿਚਾਲੇ ਆ ਮਗਲੇ ਤੇ
ਠੀਕ ਹੋ ਬਾਈ, ਥੋੜਾ ਜਿਹਾ ਨਾ ਪਸ਼ੂ ਡਰ ਜਾਂਦਾ, ਤੁਹਾਨੂੰ ਪਤਾ ਹੀ ਹੈ ਬਈ ਝੋਟੀ ਥੋੜੀ ਡਰਦੀ ਆ ਹਰੇਕ ਵਾਰੀ ਤੇ ਦਿਖਾਉਂਦੀ ਨਹੀਂ ਹੁੰਦੀ ਝੋਲੀ। ਕਿਸੇ ਭਰਾ ਦਾ ਗੇੜਾ ਨਾ ਵੱਜੇ, ਜੇ ਕਿਸੇ ਭਰਾ ਨੂੰ ਚੱਲਦੀ ਆ ਤਾਂ ਹੀ ਆਵੇ। ਇੱਕ ਮਿੰਟ ਖੜ੍ਹ ਜੀ ਬਾਈ, ਦਿਖਾ ਦੇਖ ਸਕਦੇ ਹੋ ਬਈ ਤੁਸੀਂ, ਹਲਕੀ ਜਿਹੀ ਆ, ਦੇਖ ਸਕਦੇ ਹੋ ਤੁਸੀਂ। ਤੇ ਕੀ ਮੁੱਲ ਮੁੱਲ ਕਰਦੇ ਆ ਬਾਈ ਜੀ ਆਪਾਂ?
ਸੈਂਤੀ ਹਜ਼ਾਰ।
ਮੁੱਲ ਇਹਦਾ ਸੈਂਤੀ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹੋ ਜੀ।
ਠੀਕ ਹੈ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਪਚਾਨਵੇਂ ਨੌ ਤੇਈ ਅਠਵੰਜਾ ਸੱਤ ਛਿਆਲੀ, ਪਚਾਨਵੇਂ ਨੌ ਤੇਈ ਅਠਵੰਜਾ ਸੱਤ ਛਿਆਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਜੇ ਕਿਸੇ ਭਰਾ ਨੂੰ ਇਹ ਝੋਟੀ ਚੰਗੀ ਲੱਗਦੀ ਹੈ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।